ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਹਾਂਜੀ, ਇੱਥੇ ਫਤਿਹ ਦੇ ਕੇ ਆਇਆ ਆਪਦਾ ਟੈਸਟ ਅੱਜ ਨਿਊ ਸਕੂਲ ਦੇ ਵਿੱਚ। ਉਹ ਟੈਸਟ ਦੇ ਕੇ ਆਇਆ ਸੀ। ਬਸ ਟਾਈਮ ਹੋ ਗਿਆ ਜੀ ਗਿਆਰਾਂ ਦਾ, ਗਿਆਰਾਂ ਵੱਜ ਗਏ। ਕੰਮ ਕਾਰ ਟੈਸਟ ਕਲੀਅਰ ਹੋ ਗਿਆ ਜੀ ਇਹਦਾ, ਤੇ ਕੰਮ ਕਾਰ ਆਪਣੇ ਹੋ ਗਏ ਸਾਰੇ।
ਟੈਸਟ ਹੋ ਗਿਆ ਜੀ ਕਲੀਅਰ।
ਬਸ ਇੱਥੇ ਅਸੀਂ ਲੱਗੇ ਸੀ ਚਾਹ ਪੀਣ, ਚਾਹ ਦੁੱਧ। ਇਹ ਨਹਾਉਣ ਧੋਣ ਦਾ ਆਪਣਾ ਹਜੇ ਦੂਜੀ ਵਾਰ ਵਾਲਾ ਰਹਿੰਦਾ ਇਹ ਕੰਮ, ਕਿਉਂਕਿ ਅੱਜ ਆਪਣੀ ਆ ਗਈ ਸੀ ਕੱਖ ਪਾਉਣ ਦੀ ਵਾਰੀ। ਮੰਮੀ ਤੇ ਡੈਡ ਜੀ ਗਏ ਹੋਏ ਨੇ ਜੀ ਭੋਗ ਤੇ ਬਰਗਤ ਦੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਬਲੌਗ 'ਚ ਦੱਸਿਆ ਸੀ ਵੀ ਭੂਆ ਜੀ ਉਹਨਾਂ ਦੇ ਵੀ ਨਣਦੋਈਆ ਦੀ ਹੋ ਗਈ ਸੀ ਡੈਥ, ਉਹਨਾਂ ਦੇ ਗਏ ਨੇ ਜੀ ਉਹ। ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਹੁਣ ਚਲੋ ਕੱਖ ਪਾ ਕੇ ਵੀ ਫੇਰ ਫੇਰ ਨਹਾ ਕੇ ਤਿਆਰੀ ਤੇ ਸੀ।
ਕੈਮਰਾ ਚੱਕੋ। ਗਿਰ ਗਿਆ।
ਵਿੱਚ ਰੱਖਣੀ ਦੋਨਾਂ ਦਾ ਹੀ ਗਿਰੇ, ਸਾਰੇ ਟੁੱਟੇ ਹੋਏ ਨੇ ਬਿਸਕੁਟ। ਫਰਮਾਇਸ਼ ਤਾਂ ਹੈਗੀ ਸੀ ਜੀ ਚੌਲ ਬਣਾਉਣ ਦੀ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਫ੍ਰੀ ਹੋ ਕੇ ਫੇਰ ਬਣਾਉਂਗੀ,
ਅੱਗੇ
ਵੀ ਹੁਣ ਤੂੰ ਦੁੱਧ ਨਾਲ ਬਿਸਕੁਟ ਖਾ ਲੈ। ਹੂੰ
ਟੁੱਟੇ ਦਾ ਪਏ ਨੇ,
ਮੂੰਹ 'ਚ ਵੀ ਤਾਂ ਤੋੜ ਕੇ ਪਾਉਣੇ ਮੈਂ
ਜੁੜੇ ਹੋਏ।
ਬਿਸਕੁਟ ਆਪਾਂ ਨੂੰ, ਕਿਉਂਕਿ ਇੱਕ ਤਾਂ ਅਸੀਂ ਬੋਰ ਹੋ ਜਾਂਦੇ ਹਾਂ ਛੇਤੀ। ਬਸ ਜੀ ਫਿਰ ਅਸੀਂ ਚਾਹ ਪੀ ਕੇ ਆਪਦੀ ਮਾਂ ਪੁੱਤ ਲੱਗ ਗਏ ਸੀ ਅਸੀਂ ਕੱਖ ਪਾਉਣ। ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਫਤਿਹ ਐਂ ਕਰ ਵੀ ਮੇਰੇ ਸਿਰ 'ਤੇ ਚੁਕਾ ਦੇ। ਕਹਿੰਦਾ ਨਹੀਂ ਮੰਮਾ, ਕਹਿੰਦਾ ਇੱਦਾਂ ਹੀ ਲੈ ਚੱਲੋ ਤੁਸੀਂ, ਤੁਹਾਨੂੰ ਪਤਾ ਹੈ ਨਾ ਬੱਚਿਆਂ ਦੀ ਆਪਦੀ ਬਸ ਉਹ ਹੋ ਜਾਂਦਾ। ਮੈਂ ਕਿਹਾ ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਦਾ। ਬਸ ਉਹ ਸਾਨੂੰ ਕੁਛ ਸਾਨੂੰ ਇਹ ਸੀਗਾ ਸੀਗਾ ਵੀ ਚੱਲ ਜਲਦੀ ਜਲਦੀ ਕਰਕੇ ਆਪਦਾ ਇਹ ਹੋ ਜਾਂਦਾ ਜੀ ਵੀ ਜਾਣੀ ਕੱਖਾਂ ਦਾ ਕੰਮ ਹੋ ਜਾਂਦਾ ਹੁੰਦਾ ਵੀ ਫਿਰ ਬੰਨ, ਕਿਉਂਕਿ ਬੰਨੀਆਂ ਉਹ ਸਾਈਡ 'ਤੇ ਹੁੰਦੀਆਂ ਨੇ, ਵੀ ਬਾਹਰ ਹੀ ਇਹਨਾਂ ਨੂੰ ਕੱਖ ਖਵਾ ਦਿੰਦੇ ਹੁੰਦੇ ਹਾਂ ਅਸੀਂ, ਵੀ ਬੰਨ ਜਦੋਂ ਮਰਜ਼ੀ ਦਈਏ ਖੋਲੀ ਅਤੇ ਚਲੋ ਇਹ ਹੋ ਜਾਂਦਾ ਵੀ ਜਿਹੜਾ ਤੂੜੀ ਦਾ ਕੱਖਾਂ ਦਾ ਕੰਮ ਹੋ ਜਾਂਦਾ ਵੀ ਉਹ ਚਲੋ ਸੌਖਾ ਰਹਿੰਦਾ ਏ। ਨਹੀਂ ਤੁਹਾਨੂੰ ਪਤਾ ਹੀ ਹੈ ਨਾ ਵੀ ਵਾਰ ਵਾਰ ਥੋੜ੍ਹਾ ਜਿਹਾ ਤੂੜੀ ਦਾ ਔਖਾ ਹੋ ਜਾਂਦਾ ਏ, ਵੀ ਚਲੋ ਕੱਖਾਂ 'ਚੋਂ ਤਾਂ ਕੀ ਲੱਗਣਾ ਹੁੰਦਾ, ਹਰੇ ਦਾ ਤਾਂ ਐਂ ਹੁੰਦਾ ਵੀ ਕਿਹੜਾ ਕੁਛ ਲੱਗਦਾ ਕੱਪੜਿਆਂ ਨੂੰ, ਪਰ ਤੂੜੀ ਕਰਕੇ ਥੋੜ੍ਹਾ ਜਿਹਾ ਲੱਗਦਾ ਹੁੰਦਾ। ਕੁਛ ਇਹ ਆ ਵੀ ਚਲੋ ਜਦੋਂ ਹੁਣ ਘਰੇ ਆ ਨਾ, ਫਿਰ ਘਰ ਦੀਆਂ ਤਾਂ ਜ਼ਿੰਮੇਵਾਰੀਆਂ ਚੱਕਣੀਆਂ ਹੀ ਨੇ। ਸਾਨੂੰ ਇਹ ਸੀ ਅਸੀਂ ਕਿਹਾ ਵੀ ਫਿਰ ਚਲੋ ਰੈਸਟ ਕਰਦੇ ਹਾਂ, ਵੀ ਪਹਿਲਾਂ ਕੰਮ ਹੋ ਜਾਣ। ਹਾਂਜੀ, ਕਿਵੇਂ ਹੋ ਸਾਰੇ? ਅਸੀਂ ਵੀ ਠੀਕ ਠਾਕ ਹਾਂ ਜੀ। ਹਾਂਜੀ, ਕੰਮ ਕਾਰ ਆਪਣੇ ਹੋਏ ਹੋਏ ਸੀ, ਨਹਾ ਧੋ ਕੇ ਹੋ ਗਏ ਫ੍ਰੀ, ਕੱਪੜੇ ਧੋ ਲਏ, ਇੱਧਰ ਦਿਖਦੇ ਹੋਣਗੇ ਤੁਹਾਨੂੰ ਬੈਕ ਸਾਈਡ, ਕਿਉਂਕਿ ਕੁਛ ਮੰਜਿਆਂ ਦੇ ਕੱਪੜੇ ਉਤਾਰੇ ਹੋਏ ਸੀਗੇ ਵੀ ਬਦਲਣ ਵਾਲੇ ਸੀਗੇ, ਦੁਬਾਰਾ ਹੁਣ ਧੋ ਕੇ ਲਾਵਾਂਗੇ। ਬਾਕੀ ਜਿਹੜੇ ਹੋਰ ਧੋਣ ਵਾਲੇ ਸੀ ਉਹ ਵੀ ਧੋ ਲਏ। ਕੁਛ ਇਹ ਸੀ ਜੀ ਕੱਖਾਂ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਕੱਖ ਪਾਉਣ ਦੀ ਵੀ ਵਾਰੀ ਅੱਜ ਆਪਣੀ ਓ ਸੀ। ਕੱਖ ਕੰਡੇ ਦਾ ਆਪਾਂ ਅੱਜ ਸਾਜਰੇ ਹੀ ਉਹਨਾਂ ਨੂੰ ਕਰਾਤਾ ਲੰਚ। ਪਸ਼ੂ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਅੱਜ ਪਤਾ ਨਹੀਂ ਕਿਹੜਾ ਆ ਗਿਆ ਜਿਹਨੇ ਸਵੇਰ ਦੁਪਹਿਰ ਸਾਰੀ ਇਕੱਠੀ ਓ ਕਰਤੀ। ਫਤਿਹ ਦੀ ਫਰਮਾਇਸ਼ ਦੇ ਚੌਲ ਵੀ ਬਣਾਏ ਪਏ ਸੀ ਮੇਰੇ, ਮੈਂ ਕਿਹਾ ਚੱਲ ਹੁਣ ਦੇਖਦੇ ਹਾਂ ਕੁੱਕਰ ਖੋਲ੍ਹ ਕੇ ਨਾਲੇ ਵੀ ਕਿਵੇਂ ਬਣੇ ਨੇ, ਉਹਨੂੰ ਵੀ ਦਿੰਦੇ ਹਾਂ, ਕਿਉਂਕਿ ਇੱਕ ਡੇਢ ਵੱਜ ਚੁੱਕਿਆ ਏ। ਬਾਕੀ ਫਿਰ ਹੁਣ ਚਲ ਫ੍ਰੀ ਹਾਂ ਹਜੇ, ਫਿਰ ਕੁਛ ਦੇਰ ਕਰਦੇ ਹਾਂ ਰੈਸਟ, ਫਿਰ ਕਰਾਂਗੇ ਸ਼ਾਮ ਦੀ ਤਿਆਰੀ। ਹਾਂ ਪੁੱਤ, ਹੈ ਨਹੀਂ ਗੀ ਨਾ, ਉਹ ਤਾਂ ਹੈ ਨਹੀਂ ਸੀ। ਦੂਜਾ ਰਾਇਤਾ ਬਣਾ ਕੇ ਦੇਵਾਂ? ਕਿਉਂ? ਸਾਡੇ ਤਾਂ ਜੀ ਫਤਿਹ ਨੂੰ ਨਖਰੇ ਥੱਲੇ ਹੀ ਨਹੀਂ ਆਉਂਦੀ, ਹਰੇਕ ਚੀਜ਼ ਖਾਣ ਵਾਲੀ ਕੁਛ ਵੀ, ਹਰੇਕ ਚੀਜ਼ ਨੂੰ ਇਹਨੇ ਕਹਿਣਾ ਆਹ ਨਹੀਂ ਵਧੀਆ, ਉਹ ਨਹੀਂ ਵਧੀਆ। ਹਾਂਜੀ, ਅਸੀਂ ਬਸ ਚੌਲ ਬਣਾ ਲਏ ਸੀ ਮੈਂ, ਜਿਹੜੇ ਹੋਰ ਕੰਮ ਕਾਰ ਸੀ ਸਾਡੇ ਖ ਹੋਏ ਹੋਏ ਸੀ। ਇੱਥੇ ਟਾਈਮ ਹੈਗਾ ਸੀ ਮੈਨੂੰ ਲੱਗਦਾ ਇੱਕ ਡੇਢ ਕੁ ਵਜੇ ਦਾ, ਕਿਉਂਕਿ ਜੀ ਫਿਰ ਅਸੀਂ ਜਿਵੇਂ ਇੱਕ ਡੇਢ ਦਾ ਟਾਈਮ ਹੋ ਗਿਆ ਸੀ, ਫਿਰ ਅਸੀਂ ਬੈੜੀ ਨੂੰ ਔਰ ਉਹਨੂੰ ਕੱਟੀ ਨੂੰ ਵੀ ਬੰਨੇ ਆਏ ਸੀਗੇ ਕੱਖਾਂ 'ਤੇ, ਉਹਨਾਂ ਨੂੰ ਹ ਬੰਨ੍ਹ ਕੇ ਖੋਲੀ ਅਤੇ ਚਲੋ ਫਿਰ ਸਾਨੂੰ ਇਹ ਸੀ ਅਸੀਂ ਕਿਹਾ ਵੀ ਹੁਣ ਫਰੀ ਹਾਂ, ਵੀ ਹੁਣ ਦੋ ਘੰਟਾ ਦੋ ਘੰਟੇ ਰੈਸਟ ਕਰਦੇ ਹਾਂ। ਫਿਰ ਕੁਛ ਇਹ ਸੀਗਾ ਵੀ ਚੱਲ ਮੰਮੀ ਉਹਨਾਂ ਦਾ ਵੀ ਇਹ ਸੀ ਸਾਨੂੰ ਵੀ ਦੋ ਤਿੰਨ ਵਜੇ ਤੋਂ ਪਹਿਲਾਂ ਆਉਂਦੇ ਨਹੀਂ ਹੈਗੇ, ਕਿਉਂਕਿ ਉਹਨਾਂ ਨੇ ਜਾਣਾ ਸੀ ਪੈਲ, ਉਹ ਪੈਲ ਗਏ ਹੋਏ ਸੀ ਭੋਗ 'ਤੇ ਵੀ, ਕਿਉਂਕਿ ਇੱਕ ਡੇਢ ਤਾਂ ਜੀ ਵੱਜ ਟਾਈਮ ਹੋ ਜਾਂਦਾ, ਮਤਲਬ ਇੱਕ ਤੋਂ ਡੇਢ ਦਾ ਤਾਂ ਦੋ ਹੀ ਤਕਰੀਬਨ ਹੋ ਜਾਂਦੇ ਹੁੰਦੇ ਨੇ ਹੈ ਨਾ ਭੋਗ ਨੂੰ, ਵੀ ਬਾਅਦ ਵਿੱਚ ਉਹ ਕਰਦੇ ਨੇ ਵੀ ਫਿਰ ਵੀ ਫਿਰ ਆਉਣ ਨੂੰ ਵੀ ਟਾਈਮ ਲੱਗਣਾ ਸੀ। ਬਸ ਅਸੀਂ ਆਪਦੀ ਲੱਗੇ ਸੀ, ਫਿਰ ਮੈਂ ਜਿਹੜੇ ਚੌਲ ਬਣਾ ਲਏ ਸੀ ਵਿੱਚ 'ਚ ਹੀ ਮੈਂ ਬਣਾ ਤੇ ਸੀ।
ਫਿਰ ਇੱਥੇ ਅਸੀਂ ਲੱਗੇ ਸੀ ਚੌਲ ਖਾਣ, ਨਾਲ ਹੀ ਸਾਨੂੰ ਇਹ ਸੀ, ਅਸੀਂ ਕਿਹਾ ਵੀ ਮੈਂ ਖਾਧੇ ਸੀ ਰਾਈਸ ਸੌਸ ਪਾ ਕੇ। ਅੱਜ ਮੇਰਾ ਵੈਸੇ ਹੀ ਜੀ ਮਨ ਮੰਨਿਆ ਸੀ, ਮੈਂ ਕਿਹਾ ਚਲੋ ਰਾਈਸ ਦੇ ਉੱਪਰ ਨਾ, ਮੈਂ ਕਿਹਾ ਸੌਸ ਪਾ ਕੇ ਲੈਂਦੇ ਹਾਂ, ਮੈਂ ਕਿਹਾ ਮੈਗੀ ਵਾਲੀ ਫੀਲਿੰਗ ਲੈਂਦੇ ਹਾਂ। ਬਸ ਉਹ ਖਾ ਕੇ ਫਿਰ ਅਸੀਂ ਥੋੜ੍ਹੀ ਜਿਹੀ ਦੇਰ ਫੋਨ ਦੇ ਦੇ ਫਿਰ ਅਸੀਂ ਕੀਤੀ ਰੈਸਟ। ਜਦ ਨੂੰ ਆ ਗਏ ਸੀ ਮੰਮੀ ਹੋਣੀ। ਇੱਥੇ ਹੋ ਗਿਆ ਸੀ ਪੰਜ, ਸਾਢੇ ਕੁ ਪੰਜ ਵਜੇ ਦਾ ਟਾਈਮ। ਮੈਂ ਰਾਜਮਾਂਹ ਸਵੇਰ ਦੇ ਭਿਉਂ ਕੇ ਰੱਖੇ ਹੋਏ ਸੀ। ਮੈਨੂੰ ਇਹ ਸੀ ਜੀ ਵੀ ਜੇ ਰਾਜਮਾਂਹ ਨੂੰ ਮੈਂ ਤੜਕਾ ਲਗਾਉਣ ਲੱਗ ਗਈ ਵੀ ਫਿਰ ਮੇਰੇ ਭਾਂਡਿਆਂ ਦਾ ਕੰਮ ਲੇਟ ਹੋ ਜਾਊਗਾ, ਨਾਲੇ ਧਾਰ ਦਾ ਕੰਮ ਲੇਟ ਹੋ ਜਾਊਗਾ। ਇਸੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਰਾਜਮਾਂਹ ਨੂੰ ਪਹਿਲਾਂ ਉਬਲਣੇ ਰੱਖ ਦਿੰਦੀ ਹਾਂ, ਵੀ ਵੀ ਉਹਨਾਂ ਨੂੰ ਜਦ ਨੂੰ ਦੋ ਚਾਰ ਵਿਸਲ ਵੱਜਣਗੀਆਂ ਅਤੇ ਮੈਂ ਜਦ ਨੂੰ ਮੇਰੇ ਭਾਂਡੇ ਚੱਕ ਹੋ ਜਾਣਗੇ, ਨਾਲੇ ਮੈਂ ਕਰ ਲੂੰ ਮਸਾਲਾ ਤਿਆਰ। ਵੀ ਨਾਲ ਦੀ ਨਾਲ ਫਿਰ ਮੇਰੀ ਸ਼ਾਮ ਵਾਲੀ ਹੋ ਜੂਗੀ ਕਿਚਨ ਕਲੀਨਿੰਗ ਵੀ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਉਹ ਸੌਖਾ ਰਹਿੰਦਾ ਇਹ ਕੰਮ ਹੈ ਨਾ, ਵੀ ਜਿਵੇਂ ਸਵੇਰੇ ਆਪਾਂ ਉੱਠਦੇ ਹਾਂ, ਰੋਟੀ ਦਾ ਤਾਂ ਜਾਣੀ ਇਹ ਹੋ ਜਾਂਦਾ ਸ਼ਾਮ ਨੂੰ ਸਾਨੂੰ ਥੋੜ੍ਹਾ ਜਿਹਾ ਜ਼ਿਆਦਾਤਰ ਇਹ ਹੁੰਦਾ ਵੀ ਬਾਹਰ ਬਣਾਈ ਜਾਵੇ ਚੁੱਲ੍ਹੇ 'ਤੇ, ਵੀ ਫਿਰ ਕਿਚਨ ਸਾਫ਼ ਰਹਿੰਦੀ ਹੈ। ਨਹੀਂ ਫਿਰ ਇਹ ਹੋ ਜਾਂਦਾ ਵੀ ਜਿਵੇਂ ਹੁਣ ਸ਼ਾਮ ਨੂੰ ਆਪਾਂ ਭਾਂਡੇ ਵਗੈਰਾ ਰੋਟੀ ਖਾ ਕੇ ਭਾਂਡੇ ਚੱਕ ਕੇ ਹਟਦੇ ਹਾਂ ਨਾ, ਫਿਰ ਬਾਅਦ ਵਿੱਚ ਸਾਫ਼ ਸਫਾਈ ਦਾ ਹੋ ਜਾਂਦਾ। ਨਹੀਂ ਫਿਰ ਇਹ ਹੋ ਜਾਂਦਾ ਮੈਨੂੰ ਵੀ ਜਿਵੇਂ ਚਾਹ ਵਾਲੇ ਆਪਣੇ ਹੋ ਜਾਂਦੇ ਨੇ ਜਾਂ ਦੁਪਹਿਰ ਨੂੰ ਜਿਵੇਂ ਆਪਾਂ ਕੁਛ ਖਾਧਾ ਏ ਹੈ ਨਾ, ਉਹ ਭਾਂਡੇ ਹੁੰਦੇ ਨੇ ਵੀ ਉਹ ਚੱਕਣੇ ਹੁੰਦੇ ਨੇ, ਤਾਂ ਕਰਕੇ ਵੀ ਫਿਰ ਜਦੇ ਸਾਫ਼ ਹੋ ਜਾਂਦੀ ਹੈ, ਫਿਰ ਉਹ ਸਾਫ਼ ਹੀ ਰਹਿੰਦੀ, ਉਹਦੀ ਕੋਈ ਇੰਨਾ ਉਹ ਨਹੀਂ ਹੁੰਦਾ ਹੈਗਾ ਆਪਾਂ ਨੂੰ ਕੋਈ ਮਸਲਾ, ਵੀ ਕੰਮ ਮੁੱਕ ਜਾਂਦਾ ਆਪਣਾ। ਹਾਂਜੀ, ਮੰਮੀ ਹੋਣੀ ਤਾਂ ਤਕਰੀਬਨ ਆ ਗਏ ਸੀ ਮੈਨੂੰ ਲੱਗਦਾ ਤਿੰਨ, ਸਾਢੇ ਕੁ ਤਿੰਨ। ਅਤੇ ਫਿਰ ਇੱਥੇ ਮੈਂ ਲੱਗੀ ਸੀ ਮਸਾਲਾ ਤਿਆਰ ਕਰਨ। ਮੈਂ ਕਿਹਾ ਵੀ ਚਲੋ ਜਾਨੂੰ ਮਸਾਲਾ ਤਿਆਰ ਕਰਦੀ ਹਾਂ ਅਤੇ ਵੀ ਨਾਲ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਤੜਕਾ ਬਾਅਦ 'ਚ ਲਗਾ ਦੂੰਗੀ। ਕੁਛ ਪਏ ਸੀ ਮੇਰੇ ਕੱਪੜੇ ਜਿਹੜੇ ਧੋਤੇ ਸੀ ਸਾਰੇ ਇਕੱਠੇ, ਦੇਖੋ ਤੁਸੀਂ ਇੰਨੇ ਧੋਤੇ ਹੋਏ ਸੀ ਨਾ, ਸਾਰੇ ਇਕੱਠੇ ਕਰੀ ਬੈਠੀ ਸੀ। ਬਸ ਮੈਂ ਕਿਹਾ ਹੁਣ ਇਹਨਾਂ ਨੂੰ ਤੈਅ ਲਗਾ ਕੇ ਸਾਰੇ ਕੱਪੜਿਆਂ ਨੂੰ ਵੀ ਇਹਦੇ 'ਤੇ ਚੇਅਰ 'ਤੇ ਇਕੱਠੇ ਕਰਕੇ ਰੱਖ ਲੂੰਗੀ, ਫਿਰ ਦੇਖੂੰਗੀ ਅਗਰ ਟਾਈਮ ਲੱਗ ਗਿਆ ਤਾਂ ਹੁਣ ਜਗ੍ਹਾ 'ਤੇ ਆਪਦੀ ਆਪਦੀ ਜਗ੍ਹਾ 'ਤੇ ਸਮੇਟ ਦੂੰਗੀ, ਨਹੀਂ ਫਿਰ ਰੱਖੂੰਗੀ ਮੋਰਨਿੰਗ ਟਾਈਮ ਵੀ ਉਹ ਦੇਖਦੇ ਹਾਂ ਕਿਵੇਂ ਹੁੰਦਾ ਏ। ਕਿਉਂਕਿ ਜੀ ਕੁਛ ਇਹ ਹੁੰਦਾ ਏ ਵੀ ਇਕੱਲਾ ਜਾਣਾ ਜਿੱਦਣ ਹੁੰਦਾ ਨਾ, ਉਹ ਥੋੜ੍ਹੇ ਕੰਮਾਂ ਕਾਰਾਂ ਦਾ ਫਰਕ ਪੈ ਜਾਂਦਾ ਏ। ਕਈ ਵਾਰੀ ਤਾਂ ਨਾ ਇੱਦਾਂ ਹੁੰਦਾ ਹੁੰਦਾ ਨਾ ਵੀ ਕੋਈ ਕੋਈ ਦਿਨ ਇੰਨਾ ਮਤਲਬ Tuff ਜਿਹਾ ਹੁੰਦਾ ਏ, ਆਪ ਨੂੰ ਸਮਝ ਨਹੀਂ ਆਉਂਦੀ। ਹੁਣ ਕੱਪੜੇ ਮੈਂ ਧੋ ਤਾਂ ਲਏ ਸੀਗੇ, ਜਦ ਇਕੱਠੇ ਕਰਕੇ ਮੰਜੇ 'ਤੇ ਰੱਖੇ ਨਾ ਲਾਹ ਲਾਹ ਕੇ ਸਾਰੇ, ਮੈਨੂੰ ਆਪਦੇ ਆਪ ਨੂੰ ਦੇਖ ਕੇ ਐਂ ਹੋਵੇ, ਮੈਂ ਕਿਹਾ ਓਹੋ ਵੀ ਧੋਤੇ ਤਾਂ ਗਏ, ਵੀ ਚਲੋ ਧੋਣ ਦਾ ਤਾਂ ਇਹ ਹੋ ਜਾਂਦਾ ਵੀ ਸ਼ਿਫਟਾਂ ਜਿਹੀਆਂ 'ਚ ਹੋ ਜਾਂਦੇ ਨੇ ਨਾ, ਵੀ ਥੋੜ੍ਹੇ ਥੋੜ੍ਹੇ ਪਾਈ ਗਏ, ਧੋਏ ਗਏ, ਪਰ ਜਦ ਇਕੱਠੇ ਤੈਅ ਕਰ ਲਾਉਣ ਨੂੰ ਰੱਖੇ ਨਾ, ਮੈਨੂੰ ਤਾਂ ਐਂ ਹੋਵੇ ਵੀ ਬੱਲੇ ਬੱਲੇ ਇੰਨੇ ਨੇ। ਫਿਰ ਬਾਅਦ ਵਿੱਚ ਚਲੋ ਹੈ ਨਾ ਵੀ ਸਮੇਟ ਵੀ ਉਹ ਕਰ ਰਹੇ, ਪਰ ਬਾਅਦ ਵਿੱਚ ਜ ਅਲੱਗ ਅਲੱਗ ਜਗ੍ਹਾ 'ਤੇ ਰੱਖਣੇ, ਉਹ ਉਦੋਂ ਵੀ ਮੁਸ਼ਕਿਲ ਵਾਲਾ ਕੰਮ ਹੋ ਜਾਂਦਾ ਹੈ ਨਾ। ਬਸ ਐਂ ਹੋ ਜਾਂਦਾ ਕਈ ਵਾਰ ਤਾਂ ਥੱਕ ਜਾਂਦੇ ਹਾਂ ਜੀ। ਇੱਥੇ ਹੀ ਕਰਦੇ ਹਾਂ blog the end. Okay, bye, take care.